Kotkapura ਦੇ ਮੁੱਖ ਚੌਕ ਤੇ ਸਿੱਖ ਸੰਗਠਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਬਰਗਾੜੀ ਬੇਅਦਬੀ ਮਾਮਲੇ ਤੇ ਇਸ ਦੇ ਨਾਲ ਸੰਬੰਧਿਤ ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀਬਾਰੀ ਦੀਆਂ ਘਟਨਾਵਾਂ ਤੇ ਗੁੱਸੇ ਦੇ ਵਿੱਚ ਗੁਰਦੁਆਰਾ ਸਾਹਿਬ ਬੁਰਜ ਜਵਾਹਰ ਸਿੰਘ ਵਾਲਾ ਤੋਂ ਕੋਟਕਪੂਰਾ ਰੈੱਡ ਲਾਈਟ ਚੌਕ ਤੇ ਸ਼ਾਂਤੀਮਈ ਪ੍ਰਦਰਸ਼ਨ ਕੀਤਾ ਗਿਆ। ਉਸ ਸਮੇਂ ਦੀਆਂ ਸਰਕਾਰਾਂ ਦੇ ਵਿਰੁੱਧ ਗੁੱਸਾ ਵੀ ਪ੍ਰਗਟ ਕੀਤਾ ਗਿਆ ਹੈ। ਦੱਸਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਆਯੋਜਿਤ ਇਸ ਪ੍ਰੋਗਰਾਮ ਦੇ ਦੌਰਾਨ ਸਿੱਖ ਸੰਗਠਨਾਂ ਦੇ ਆਗੂਆਂ ਨੇ ਕਿਹਾ ਕਿ ਘਟਨਾ ਦੇ ਦਸ ਸਾਲ ਬੀਤਣ ਦੇ ਬਾਵਜੂਦ ਵੀ ਮੁੱਖ ਦੋਸ਼ੀਆਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ, ਸਗੋਂ ਉਹਨਾਂ ਨੂੰ ਪਨਾਹ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਅੱਜ ਦਾ ਪ੍ਰਦਰਸ਼ਨ ਪ੍ਰਤੀਕਾਤਮਕ ਹੈ ਅਤੇ ਜੇਕਰ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਠੋਸ ਕਦਮ ਨਹੀਂ ਚੁੱਕਦੀ ਹੈ ਤਾਂ ਫਿਰ ਅਜਿਹੀਆਂ ਘਟਨਾਵਾਂ ਸੰਬੰਧੀ ਦੁਬਾਰਾ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਏਗਾ। ਇਸ ਪ੍ਰਦਰਸ਼ਨ ਦੇ ਵਿੱਚ ਬਹਿਬਲ ਗੋਲੀਬਾਰੀ ਵਿੱਚ ਜਾਨ ਗਵਾਉਣ ਵਾਲੇ ਭਾਈ ਕਿਸ਼ਨ ਭਗਵਾਨ ਸਿੰਘ ਅਤੇ ਗੁਰਜੀਤ ਸਿੰਘ ਸਰਾਵਾ ਦੇ ਪਰਿਵਾਰਕ ਮੈਂਬਰਾਂ ਨੇ ਵੀ ਹਿੱਸਾ ਲਿਆ। ਇਸ ਪ੍ਰਦਰਸ਼ਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਦੇ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਸਨ।
ਲਓ
ਸੁਖਰਾਜ ਜੀ, ਦਸ ਸਾਲ ਬੀਤ ਚੱਲੇ ਐ, ਇਨਸਾਫ ਨਹੀਂ ਮਿਲਿਆ ਹਜੇ ਤੱਕ।
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ। ਜੇ ਇਨਸਾਫ ਮਿਲਿਆ ਹੁੰਦਾ ਤੇ ਅੱਜ ਜਿਹੜੇ ਲੋਕ ਸੜਕਾਂ ਤੇ ਬੈਠੇ ਆ, ਇਹ ਸੜਕਾਂ ਤੇ ਬੈਠੇ ਇਹੀ ਦਰਸਾ ਰਹੇ ਆ ਕਿ ਅਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਇਨਸਾਫ ਨੇੜੇ ਤੇੜੇ ਨਹੀਂ ਹੈਗਾ, ਇਨਸਾਫ ਦੇਣ ਦੀ ਮਨਸ਼ਾ ਨਹੀਂ ਇਹਨਾਂ ਸਰਕਾਰਾਂ ਦੀ। ਤਾਂ ਜਿਹਦੀ ਖਿੱਚੋਤਾਣ ਅੱਜ ਵੀ ਸਰਕਾਰਾਂ ਪੰਜਾਬ ਦੇ ਲੋਕਾਂ ਦੀ ਕਰ ਰਹੀਆਂ ਤੇ ਪੰਜਾਬ ਦੇ ਲੋਕ ਸੜਕਾਂ ਤੇ ਬੈਠ ਕੇ ਇਨਸਾਫ ਦੀ ਫਰਿਆਦ ਕਰ ਰਹੇ ਆ ਤੇ ਅੱਜ ਵੀ ਧਰਨੇ ਮੁਜ਼ਾਹਰੇ ਉਹਨਾਂ ਚੌਂਕਾਂ 'ਚ ਹੀ ਹੋ ਰਹੇ ਆ ਜਿੱਥੇ ਸਾਡੇ ਤੇ ਗੋਲੀਆਂ ਵੱਜੀਆਂ ਸੀ।
ਅੱਜ ਕਿਸ ਤਰ੍ਹਾਂ ਯਾਦ ਕੀਤਾ ਗਿਆ ਉਸ ਦਿਨ?
ਇੱਕ ਜੂਨ ਦੋ ਹਜ਼ਾਰ ਪੰਦਰਾਂ ਦਾ ਉਹ ਕਾਲਾ ਦਿਨ ਹੈ ਜਦੋਂ ਗੁਰੂ ਸਾਹਿਬ ਦੇ ਸਰੂਪ ਚੋਰੀ ਕੀਤੇ ਗਏ ਸੀ। ਉਹਨਾਂ ਸਰੂਪ ਚੋਰੀ ਕੀਤਿਆਂ ਦੀ ਬੇਅਦਬੀ ਕੀਤੀ ਜਾਂਦੀ ਹੈ, ਬੇਅਦਬੀ ਤੋਂ ਬਾਅਦ ਗੋਲੀकांड ਹੁੰਦਾ ਤੇ ਗੋਲੀकांਡ ਦੇ ਵਿੱਚ ਸਿੰਘ ਸ਼ਹੀਦ ਹੁੰਦੇ ਆ। ਉਹ ਸਾਰੇ ਉਸ ਐਪੀਸੋਡ ਨੂੰ ਯਾਦ ਕਰਦੇ ਆ ਅੱਜ ਇੱਕ ਜੂਨ ਦੇ ਵਿੱਚ ਇਹ ਜਿਹੜਾ ਪ੍ਰੋਟੈਸਟ ਆ ਸਮੁੱਚੀਆਂ ਸੰਗਤਾਂ ਵੱਲੋਂ ਕੀਤਾ ਜਾ ਰਿਹਾ।
ਸਾਰਾ ਮਾਮਲਾ ਕੋਰਟ ਕਚਹਿਰੀਆਂ 'ਚ ਪਿਆ ਹੋਇਆ ਤੇ ਹੁਣ ਕਿਸ ਤਰ੍ਹਾਂ ਨਹੀਂ ਇਨਸਾਫ ਮਿਲੇਗਾ?
ਨਹੀਂ, ਕੋਰਟ ਕਚਹਿਰੀਆਂ 'ਚ ਸਰਕਾਰ ਦੀ ਭੂਮਿਕਾ ਕਿੱਡੀ ਕੁ ਸੀ, ਇਹ ਤੇ ਸਵਾਲ ਕਰਦੇ ਹਾਂ। ਕੋਰਟ ਕਚਹਿਰੀਆਂ ਮੰਨਦੇ ਆ, ਕੋਰਟ ਕਚਹਿਰੀਆਂ ਨੇ ਇਨਸਾਫ ਕਰਨਾ ਇੱਥੋਂ ਦੇ ਫੈਡਰਲ ਢਾਂਚੇ ਦੇ ਮੁਤਾਬਕ, ਇੱਥੋਂ ਦੇ ਢਾਂਚੇ ਦੇ ਮੁਤਾਬਕ, ਪਰ ਕੀ ਕੋਰਟ ਕਚਹਿਰੀਆਂ ਦੇ ਵਿੱਚ ਸਰਕਾਰ ਸੀਰੀਅਸ ਹੈ? ਦੋਸ਼ੀਆਂ ਦੀਆਂ ਪਟੀਸ਼ਨਾਂ ਤੇ ਸੁਣਵਾਈਆਂ ਹੋ ਰਹੀਆਂ, ਸਰਕਾਰਾਂ ਚੁੱਪ ਬੈਠੀਆਂ। ਦੋਸ਼ੀਆਂ ਦੀਆਂ ਅੱਜ ਵੀ ਜਿਹੜੀਆਂ ਪਾਵਰਾਂ ਹੁੰਦੀਆਂ ਨੇ ਤੇ ਜਿਹੜੇ ਮਦਈ ਨੇ, ਜਿਨ੍ਹਾਂ ਨੇ ਗਵਾਹੀਆਂ ਦੇਣੀਆਂ ਨੇ, ਉਹਨਾਂ ਨੂੰ ਤੁਸੀਂ ਪੁੱਛਦੇ ਨੇ, ਉਹਨਾਂ ਨੂੰ ਤੁਸੀਂ ਟੌਰਚਰ ਕਰਦੇ ਹੋ, ਉਹਨਾਂ ਨੂੰ ਤੁਸੀਂ ਹਰਾਸਮੈਂਟ ਕਰਦੇ ਹੋ। ਸੋ ਇਹ ਤਰੀਕੇ ਦਾ ਸਰਕਾਰ ਦਾ ਰਵੱਈਆ ਜਿਹੜਾ ਸਾਡੇ ਲੋਕ ਵੀ ਜਾਣੀ ਜਾਣ। ਤੁਸੀਂ ਆਪ ਸਿਆਣੇ ਹੋ, ਤੁਸੀਂ ਦਸ ਸਾਲ ਤੋਂ ਦੇਖਦੇ ਆ ਰਹੇ ਹੋ ਕਿ ਸਰਕਾਰ ਦਸ ਸਾਲਾਂ 'ਚ ਉਹ ਚੰਦ ਬੰਦੇ ਫੜ ਕੇ ਅੰਦਰ ਨਹੀਂ ਕਰ ਸਕੀ ਜਿਨ੍ਹਾਂ ਨੇ ਗੋਲੀ ਚਲਾਈ ਆ, ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਤੇ ਅਸੀਂ ਇਹਨਾਂ ਤੋਂ ਹੋਰ ਕੀ ਆਸ ਰੱਖ ਸਕਦੇ ਹਾਂ?
ਕੋਈ ਇੱਕ ਪੁਆਇੰਟ ਜੋ ਸਰਕਾਰ ਨੂੰ ਤੱਕ ਤੁਸੀਂ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ?
ਇਹੀ ਕਿ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਆ ਦਰਸਾਉਂਦਾ ਇਹ ਰੋਹ ਵਾਧਾ। ਸਾਡੀ ਤਾਂ ਕੌਮ ਹੀ ਆ ਕਿ ਮਤਲਬ ਜੰਗਾਂ ਯੁੱਧਾਂ 'ਚ ਲੜਨ ਵਾਲੀ ਕੌਮ ਆ, ਨਿੱਤ ਦੂਣ ਸਵਾਈ ਆ, ਮੌਤ ਦੇ ਲਈ ਤਾਂ ਭੱਜ ਕੇ ਜਾਂਦੇ ਆ। ਸੋ ਜਿੱਥੇ ਸਾਡੇ ਗੁਰੂ ਦੀ ਗੱਲ ਆ, ਸਾਡੇ ਇਸ਼ਟ ਦੀ ਬੇਅਦਬੀ ਦੀ ਗੱਲ ਆ, ਤੇ ਉੱਥੇ ਸਿੱਖ ਆਪਾ ਵਾਰਨ ਤੋਂ ਪਿੱਛੇ ਨਹੀਂ ਹਟਦਾ। ਸੋ ਇਸ ਪ੍ਰੋਟੈਸਟ ਨੂੰ ਇੱਕ ਪੀਸਫੁਲ ਪ੍ਰੋਟੈਸਟ ਹੀ ਰਹਿਣ ਦਿੱਤਾ ਜਾਵੇ, ਸਰਕਾਰਾਂ ਇਹਦੇ ਤੇ ਇਨਸਾਫ ਕਰਨ। ਅਸੀਂ ਤਾਂ ਇੱਥੇ ਕੀ ਕਹਿਣਾ ਚਾਹੁੰਦੇ ਹਾਂ, ਸਰਕਾਰ ਖੁਦ ਦੱਸੇ ਵੀ ਚੌਵੀ ਘੰਟੇ ਚ ਇਨਸਾਫ ਦੀ ਗੱਲ ਕਰਨ ਵਾਲੇ ਸਾਢੇ ਤਿੰਨ ਸਾਲ ਤੱਕ ਚੁੱਪ ਬੈਠੇ ਆ। ਸਾਢੇ ਤਿੰਨ ਸਾਲ ਚ ਉਹਨਾਂ ਨੇ ਕੀਤਾ ਕੀ? ਉਹ ਉਹ ਆਪਦਾ ਰਿਪੋਰਟ ਕਾਰਡ ਲੈ ਕੇ ਆ ਜਾਣ। ਸਾਡੇ ਲੋਕ ਤਾਂ ਇਨਸਾਫ ਮੰਗਦੇ ਆ, ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਤੁਸੀਂ ਬੇਕਸੂਰਾਂ ਨੂੰ ਫੜ ਕੇ ਟੰਗ ਦਿਓ।
ਅਸੀਂ ਤਾਂ ਉਹ ਕਹਿੰਦੇ ਹਾਂ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਨੇ ਕਰਾਈ, ਜਿਨ੍ਹਾਂ ਨੇ ਗੋਲੀकांड ਕੀਤਾ, ਉਹਨਾਂ ਤੇ।